ਜੋ ਦਿਨਸ਼ਿਆ ਬਿਰੂ ਤੋਂ ਚਲਾਇਆ ਗਿਆ ਹੈ ਉਹਦੀ ਨੜੀ ਤੇ ਤੈਤ ਜਿਹੜਾ ਹੈਗਾ ਅੱਜ ਪੂਰੇ ਪੰਜਾਬ ਸੂਟੇ ਵਿੱਚ ਆਪਾਂ ਜਿਹੜੇ ਨਾਕੇ ਸਾਡੇ ਇੰਟਰ ਸਟੇਟ ਦੇ ਹੈਗੇ ਨੇ ਉਥੇ ਨਾਕੇ ਲਗਾ ਕਰਕੇ ਚੈਕਿੰਗ ਕਰ ਰਹੇ ਆਂ ਔਰ ਇਹਨੂੰ ਆਪਰੇਸ਼ਨ ਸੀਲ ਵੀ ਆਪਾਂ ਕਹਿੰਦੇ ਆਂ ਜਿਹਦੇ ਵਿੱਚ ਜਿੰਨੇ ਵੀ ਸਾਡੇ ਪੁਆਇੰਟਸ ਹੈਗੇ ਜਿੱਥੇ ਇੰਟਰ ਸਟੇਟ ਸਾਡਾ ਮੇਲਜੋਲ ਹੁੰਦਾ ਹੈਗਾ ਉਥੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰਦੇ ਹੈਗੇ ਆਂ ਆਪਣੇ ਜ਼ਿਲ੍ਹੇ 'ਚ ਟੋਟਲ 7 ਨਾਕੇ ਜਿਹੜੇ ਹੈਗੇ ਨੇ ਪੱਕੇ ਲਾਏ ਨੇ ਇਸ ਤੋਂ ਇਲਾਵਾ ਆਪਾਂ ਪੈਟਰੋਲਿੰਗ ਚਲਾਈ ਹੈ ਨੇ ਜਿਹੜੇ ਛੋਟੇ ਆਨ ਜਾਣ ਦੇ ਰਸਤੇ ਹੈਗੇ ਨੇ ਜਿਹੜੇ ਜਿਹਨੂੰ ਆਪ ਔਰ ਸਾਡਾ ਮਕਸਦ ਹੈ ਕਿ ਜਿਹੜਾ ਵੀ ਮਾੜਾ ਅਨਸਰ ਇੱਥੋਂ ਜਾਂਦਾ ਆ ਜਾਂਦਾ ਹੈਗਾ ਉਹਦੇ ਪੂਰੀ ਦਬਿਸ਼ ਰੱਖੀ ਜਾਵੇ ਔਰ ਕਿਉਂਕਿ ਕਈ ਵਾਰੀ ਸਾਨੂੰ ਸ਼ਿਕਾਇਤਾਂ ਆਉਂਦੀਆਂ ਨੇ ਕਿ ਇਹਨਾਂ ਹੀ ਇੰਟਰ ਸਟੇਟ ਰੂਟਸ ਤੋਂ ਜਿਹੜਾ ਹੈਗਾ ਨਾਰਕੋਟਿਕਸ ਦਾ ਆਵਾਗਮਨ ਹੁੰਦਾ ਹੈਗਾ ਤਾਂ ਉਹਨੂੰ ਆਪਾਂ ਚੈੱਕ ਕਰੀਏ ਉੱਥੇ ਆਪਾਂ ਦਬਿਸ਼ ਬਣਾਈਏ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਪਾਂ ਜੇਲ੍ਹ ਅੱਜ ਭੇਜੀਏ ਲੱਗ ਕੇ ਸਾਡੇ ਜ਼ਿਲ੍ਹੇ ਦੇ ਲੱਗੇ ਹੋਏ ਨੇ ਉਹਨਾਂ ਇੱਕ ਇੱਕ ਕਰਕੇ ਆਪਾਂ ਸਾਰੇ ਨਾਕੇ ਚੈੱਕ ਕਰਾਂਗੇ ਉੱਥੇ ਪੋਰਸ ਨੂੰ ਬਰੀਫ ਕੀਤਾ ਜਾਊਗਾ ਕਿ ਉਹਨਾਂ ਨੇ ਕਰਨਾ ਕੀ ਹੈਗਾ ਕਿ ਸਾਡੇ ਜਿਹੜੇ ਆਫ ਉਹਦਾ ਵੀ ਆਪਾਂ ਵਰਤਾਓ ਕਰਦੇ ਹੈਗੇ ਆਂ ਔਰ ਉਹਦੇ ਚ ਜਿਹੜੇ ਵੀ ਆਪਣਾ ਫੇਕ ਨੰਬਰ ਪਲੇਟ ਵਾਲੇ ਬੰਦੇ ਹੋ ਗਏ ਬਿਨਾਂ ਨੰਬਰੀ ਨੰਬਰ ਪਲੇਟ ਵਾਲੀ ਗੱਡੀਆਂ ਹੋ ਗਈਆਂ ਉਹਤੇ ਖਾਸ ਜੜੀ ਹੈਗੀ ਤਬੂਸ਼ ਰੱਖੀ ਜਾਂਦੀ ਸਰ ਕੱਲ ਚੇਤੀ ਕੱਲ ਜਿਹੜਾ ਸਾਡਾ ਸਰਚ ਆਪਰੇਸ਼ਨ ਸੀਗਾ ਜਿਹਦੇ ਵਿੱਚ ਅਚਨ ਚੇਤ ਜਿਹੜਾ ਹੈਗਾ ਮੰਤਰੀ ਸਾਹਿਬ ਨੇ ਵੀ ਉੱਥੇ ਆਪਣੀ ਸ਼ਿਰਕਤ ਕੀਤੀ ਸੀਗੀ ਉਹਦੇ ਚ ਸਾਨੂੰ ਇੱਕ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਸਮਗਲਰ ਉਸ ਏਰੀਆ ਦਾ ਹੈਗਾ ਉਹ ਗ੍ਰਿਫਤ ਹੋਇਆ ਹੈਗਾ ਉਹਦੇ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਰਿਕਵਰੀ ਹੋ ਤੇ ਰਿਗਾਰਡਿੰਗ ਪ੍ਰੈਸ ਨੋਟ ਵੀ ਜਿਹੜਾ ਜਾਰੀ ਕੀਤਾ ਗਿਆ ਬਕਰ ਉਥੇ ਨਾਕੇ ਲ ਔਰ ਇਹਨੂੰ ਆਪਰੇਸ਼ਨ ਸੀਲ ਵੀ ਆਪਾਂ ਕਹਿੰਦੇ ਆ ਜਿਹਦੇ ਵਿੱਚ ਜਿੰਨੇ ਵੀ ਸਾਡੇ ਪੁਆਇੰਟਸ ਹੈਗੇ ਜਿੱਥੇ ਇੰਟਰ ਸਟੇਟ ਸਾਡਾ ਮੇਲਜੋਲ ਹੁੰਦਾ ਹੈਗਾ ਉੱਥੇ ਆਪਾਂ ਨਾਕੇ ਲਗਾ ਕਰਕੇ ਚੈਕਿੰਗ ਕਰਦੇ ਹੈਗੇ ਆ ਆਪਣੇ ਜ਼ਿਲ੍ਹੇ ਚ ਟੋਟਲ 7 ਨਾਕੇ ਜਿਹੜੇ ਹੈਗੇ ਨੇ ਪੱਕੇ ਲਾਏ ਨੇ ਇਸ ਤੋਂ ਇਲਾਵਾ ਆਪਾਂ ਪੈਟਰੋਲਿੰਗ ਚਲਾਈਆਂ ਨੇ ਜਿਹੜੇ ਛੋਟੇ ਆਨ ਜਾਣ ਦੇ ਰਸਤੇ ਹੈਗੇ ਨੇ ਜਿਹੜੇ ਜਿਹਨੂੰ ਆਪਾਂ ਐਸਕੇਪ ਰੂਟ ਵੀ ਕਹਿ ਦਿੰਦੇ ਹੈਗੇ ਆ ਔਰ ਸਾਡਾ ਮਕਸਦ ਹੈ ਕਿ ਜਿਹੜਾ ਵੀ ਮਾੜਾ ਅਨਸਰ ਇੱਥੋਂ ਜਾਂਦਾ ਆ ਜਾਂਦਾ ਹੈਗਾ ਉਹਦੇ ਪੂਰੀ ਦਬਿਸ਼ ਰੱਖੀ ਜਾਵੇ ਔਰ ਕਿਉਂਕਿ ਕਈ ਵਾਰੀ ਸਾਨੂੰ ਸ਼ਿਕਾਇਤਾਂ ਆਉਂ ਜਿਹੜਾ ਹੈਗਾ ਨਾਰਕੋਟਿਕਸ ਦਾ ਆਵਾਗਮਨ ਹੁੰਦਾ ਹੈਗਾ ਤੋਂ ਉਹਨੂੰ ਆਪਾਂ ਚੈੱਕ ਕਰੀਏ ਉੱਤੇ ਆਪਾਂ ਦਬਿਸ਼ ਬਣਾਈਏ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਪਾਂ ਜਿਲ੍ਹੇ ਅੱਚ ਭੇਜੀਏ ਕਿ ਸਾਡੇ ਜ਼ਿਲ੍ਹੇ ਦੇ ਲੱਗੇ ਹੋਏ ਨੇ ਉਹਨਾਂ ਇੱਕ ਇੱਕ ਕਰਕੇ ਆਪਾਂ ਸਾਰੇ ਨਾਕੇ ਚੈੱਕ ਕਰਾਂਗੇ ਉੱਤੇ ਫੋਰਸ ਨੂੰ ਬਰੀਫ ਕੀਤਾ ਜਾਊਗਾ ਕਿ ਉਹਨਾਂ ਨੇ ਕਰਨਾ ਕੀ ਹੈਗਾ ਕਿ ਸਾਡੇ ਜਿਹੜੇ ਆਫੀਸ਼ੀਅਲ ਗੈਜਟਸ ਅਗੇ ਇਸ ਤਰ੍ਹਾਂ ਪੀਐਸਟੀ ਐਪ ਹੋ ਗਈ ਹੋਰ ਵਾਹਨ ਦੀ ਐਪ ਤੋਂ ਵੀ ਉਹਦਾ ਵੀ ਆਪਾਂ ਵਰਤਾਵ ਕਰਦੇ ਹੈਗੇ ਆਂ ਔਰ ਉਹਦੇ ਚ ਜਿਹੜੇ ਵੀ ਆਪਣਾ ਫੇਕ ਨੰਬਰ ਪਲੇਟ ਵਾਲੇ ਬੰਦੇ ਹੋ ਗਏ ਬਿਨਾਂ ਨੰਬਰੀ ਨੰਬਰ ਪਲੇਟ ਵਾਲੀ ਗੱਡੀਆਂ ਹੋ ਗਈਆਂ ਉਹਤੇ ਖਾਸ ਜੜੀ ਹੈਗੀ ਤਾਂ ਬਿਸ਼ ਰੱਖੀ ਜਾਂਦੀ ਹੈ ਸਰ ਕੱਲ ਚੇਤੀ ਕੱਲ ਜਿਹੜਾ ਸਾਡਾ ਸਰਚ ਆਪਰੇਸ਼ਨ ਸੀਗਾ ਜਿਹਦੇ ਵਿੱਚ ਅਚਨ ਚੇਤ ਜਿਹੜਾ ਹੈਗਾ ਮੰਤਰੀ ਸਾਹਿਬ ਨੇ ਵੀ ਉੱਥੇ ਆਪਣੀ ਸ਼ਿਰਕਤ ਕੀਤੀ ਸੀਗੀ ਉਹਦੇ ਚ ਸਾਨੂੰ ਇੱਕ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਸਮਗਲਰ ਉਸ ਏਰੀਆ ਦਾ ਹੈਗਾ ਉਹ ਗ੍ਰਿਫਤ ਹੋਇਆ ਹੈਗਾ ਉਹਦੇ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਰਿਕਵਰੀ ਹੋ ਤੇ ਰਿਗਾਰਡਿੰਗ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਤੇ ਬਖਸ਼